Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਹਸਪਤਾਲ ਤੋਂ ਛੁੱਟੀ ਮਿਲਦਿਆਂ ਹੀ ਐਕਸ਼ਨ 'ਚ ਆਏ ਸੀਐਮ Bhagwant Mann, ਹੜ੍ਹ ਰਾਹਤ ਕਾਰਜਾਂ ਸੰਬੰਧੀ ਸੱਦੀ ਉੱਚ ਪੱਧਰੀ ਮੀਟਿੰਗ। ਬਿਕਰਮ ਮਜੀਠੀਆ ਦੀ ਜ਼ਮਾਨਤ ਬਾਰੇ ਹਾਈ ਕੋਰਟ ਤੋਂ ਆਈ ਵੱਡੀ ਖਬਰ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਜਾਰੀ ਕੀਤਾ ਨੋਟਿਸ। ਮੁੱਖ ਮੰਤਰੀ Bhagwant Mann ਨੂੰ ਹਸਪਤਾਲ ਤੋਂ ਮਿਲੀ ਛੁੱਟੀ, ਡਾਕਟਰਾਂ ਨੇ ਸਿਹਤ ਬਾਰੇ ਦਿੱਤਾ ਵੱਡਾ ਬਿਆਨ। ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀਆਂ ਵਧੀਆਂ ਮੁਸ਼ਕਿਲਾਂ, ਸਰਕਾਰੀ ਕੋਠੀ ਖਾਲੀ ਕਰਨ ਦਾ ਨੋਟਿਸ ਹੋਇਆ ਜਾਰੀ। ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੇ ਸਪੀਕਰ ਕੁਲਤਾਰ ਸੰਧਵਾਂ ਨੂੰ ਲਿਖਿਆ ਪੱਤਰ, ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਣ ਦੀ ਕੀਤੀ ਮੰਗ। ਸੁਨੀਲ ਜਾਖੜ ਦੇ ਬਿਆਨ ਤੇ ਬੋਲੇ ਮੰਤਰੀ ਹਰਦੀਪ ਸਿੰਘ ਮੁੰਡੀਆਂ, ਸੁਨੀਲ ਜਾਖੜ ਵੱਲੋਂ ਕਹੀ ਗੱਲ ਦਾ ਦਿੱਤਾ ਠੋਕਵਾਂ ਜਵਾਬ। ਪੰਜਾਬ ਦੇ ਮੌਸਮ ਬਾਰੇ ਆਈ ਵੱਡੀ ਖਬਰ, ਅਗਲੇ ਦੋ ਦਿਨ ਪਵੇਗਾ ਭਾਰੀ ਮੀਂਹ। ਭਾਖੜਾ ਡੈਮ ਤੋਂ ਫਿਰ ਛੱਡਿਆ ਜਾਵੇਗਾ ਪੰਜ ਸੌ ਕਿਊਸਿਕ ਪਾਣੀ, ਮੰਤਰੀ ਹਰਜੋਤ ਬੈਂਸ ਨੇ ਦਿੱਤੀ ਜਾਣਕਾਰੀ। ਛੇੜਛਾੜ ਮਾਮਲੇ 'ਚ ਗ੍ਰਿਫਤਾਰ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਅਦਾਲਤ ਵਿੱਚ ਅੱਜ ਕੀਤਾ ਜਾਵੇਗਾ ਪੇਸ਼, ਅੱਜ ਸੁਣਾਈ ਜਾ ਸਕਦੀ ਹੈ ਸਜ਼ਾ। ਜੇਲ੍ਹ 'ਚ ਬੰਦ ਸੰਦੀਪ ਸਿੰਘ ਸੰਨੀ ਬਾਰੇ ਸਰਬਜੀਤ ਸਿੰਘ ਖਾਲਸਾ ਦਾ ਵੱਡਾ ਬਿਆਨ, ਸਿੱਖ ਜਥੇਬੰਦੀਆਂ ਨੂੰ ਕੀਤੀ ਅਪੀਲ। ਐਮਐਲਏ ਰਮਨ ਅਰੋੜਾ ਨੂੰ ਕੋਰਟ 'ਚ ਕੀਤਾ ਗਿਆ ਪੇਸ਼, ਅਦਾਲਤ ਨੇ ਦਿੱਤਾ ਤਿੰਨ ਦਿਨਾਂ ਦਾ ਰਿਮਾਂਡ। ਪੰਜਾਬ 'ਚ ਮੁੜ ਵੱਡਾ ਪ੍ਰਸ਼ਾਸਨਿਕ ਫੇਰਬਦਲ, ਤਿੰਨ ਆਈਪੀਐਸ ਅਧਿਕਾਰੀਆਂ ਦੇ ਕੀਤੇ ਗਏ ਤਬਾਦਲੇ। ਮੋਹਾਲੀ ਦੇ ਫੋਰਟਿਸ ਹਸਪਤਾਲ ਤੋਂ ਛੁੱਟੀ ਮਿਲਣ ਤੇ ਤੁਰੰਤ ਬਾਅਦ ਮੁੱਖ ਮੰਤਰੀ Bhagwant Mann ਹਰਕਤ ਵਿੱਚ ਆ ਗਏ ਹਨ। ਉਹਨਾਂ ਨੇ ਆਪਣੇ ਨਿਵਾਸ ਸਥਾਨ ਤੇ ਪਹੁੰਚਦੇ ਹੀ ਹੜ੍ਹ ਰਾਹਤ ਕਾਰਜਾਂ ਬਾਰੇ ਪੂਰੀ ਜਾਣਕਾਰੀ ਮੰਗੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਹੜ੍ਹ ਰਾਹਤ ਕਾਰਜਾਂ ਸੰਬੰਧੀ ਅੱਜ ਉੱਚ ਪੱਧਰੀ ਮੀਟਿੰਗ ਸੱਦੀ ਹੈ। ਇਹ ਮੀਟਿੰਗ ਮੁੱਖ ਮੰਤਰੀ Bhagwant Mann ਦੇ ਨਿਵਾਸ ਸਥਾਨ ਤੇ ਹੋਵੇਗੀ। ਇਸ ਮੀਟਿੰਗ ਵਿੱਚ ਸਾਰੇ ਵਿਭਾਗਾਂ ਦੇ ਸਕੱਤਰ ਮੌਜੂਦ ਰਹਿਣਗੇ। ਇਸ ਦੇ ਨਾਲ ਹੀ ਸਾਰੇ ਜ਼ਿਲ੍ਹਿਆਂ ਦੇ ਡੀਸੀ ਵੀਡੀਓ ਕਾਨਫਰੰਸਿੰਗ ਰਾਹੀਂ ਸ਼ਾਮਿਲ ਹੋਣਗੇ। ਇਸ ਸੰਬੰਧੀ ਜਾਣਕਾਰੀ ਮੁੱਖ ਮੰਤਰੀ Bhagwant Mann ਨੇ ਆਪਣੇ ਐਕਸ ਅਕਾਊਂਟ ਤੇ ਪੋਸਟ ਕਰਕੇ ਸਾਂਝੀ ਕੀਤੀ ਹੈ, ਜਿਸ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਡਿਪਟੀ ਕਮਿਸ਼ਨਰ ਸਾਹਿਬਾਨ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਅਤੇ ਸੈਕਟਰੀ ਤੇ ਚੀਫ ਸੈਕਟਰੀ ਸਾਹਿਬਾਨ ਮੇਰੀ ਚੰਡੀਗੜ੍ਹ ਰਿਹਾਇਸ਼ ਤੇ ਪਹੁੰਚ ਕੇ ਮੀਟਿੰਗ 'ਚ ਹਿੱਸਾ ਲੈਣਗੇ। ਮੀਟਿੰਗ 'ਚ ਲੋਕਾਂ ਨੂੰ ਮਿਲਣ ਵਾਲੀਆਂ ਮੈਡੀਕਲ ਸਹੂਲਤਾਂ, ਮੁਆਵਜ਼ੇ ਅਤੇ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਠੋਸ ਕਦਮ ਚੁੱਕਣ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਜਾਵੇਗੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੇ ਮਾਮਲੇ 'ਚ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਦਿੱਤਾ ਹੈ। ਹਾਈ ਕੋਰਟ ਨੇ ਅਕਾਲੀ ਆਗੂ ਦੀ ਅਗਾਊਂ ਜ਼ਮਾਨਤ ਦੀ ਅਰਜ਼ੀ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਅਦਾਲਤ ਨੇ ਨੋਟਿਸ ਜਾਰੀ ਕਰਕੇ ਸਰਕਾਰ ਨੂੰ ਦਸ ਦਿਨਾਂ ਦੇ ਅੰਦਰ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ ਹਨ। ਜਾਣਕਾਰੀ ਅਨੁਸਾਰ ਬਿਕਰਮ ਮਜੀਠੀਆ ਨੇ ਵਿਜੀਲੈਂਸ ਕਾਰਵਾਈ ਅਤੇ ਕੰਮ ਵਿੱਚ ਰੁਕਾਵਟ ਪਾਉਣ ਲਈ ਇਕੱਤੀ ਜੁਲਾਈ ਨੂੰ ਅੰਮ੍ਰਿਤਸਰ ਵਿੱਚ ਦਰਜ ਐਫ ਆਈ ਆਰ ਵਿੱਚ ਜ਼ਮਾਨਤ ਮੰਗੀ ਸੀ। ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੇ ਇਕੱਤੀ ਜੁਲਾਈ ਨੂੰ ਅੰਮ੍ਰਿਤਸਰ ਵਿੱਚ ਆਪਣੇ ਸਮਰਥਕਾਂ ਵੱਲੋਂ ਵਿਜੀਲੈਂਸ ਕਾਰਵਾਈ ਵਿੱਚ ਰੁਕਾਵਟ ਪਾਉਣ ਲਈ ਦਰਜ ਐਫ ਆਈ ਆਰ ਵਿੱਚ ਹਾਈ ਕੋਰਟ ਤੋਂ ਅਗਾਊਂ ਜ਼ਮਾਨਤ ਮੰਗੀ ਹੈ, ਜਦੋਂ ਉਹਨਾਂ ਨੂੰ ਪੱਚੀ ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਦਰਜ ਐਫ ਆਈ ਆਰ ਵਿੱਚ ਗ੍ਰਿਫਤਾਰ ਕੀਤਾ ਜਾ ਰਿਹਾ ਸੀ। ਇਸ ਤੋਂ ਪਹਿਲਾਂ ਪੱਚੀ ਅਗਸਤ ਨੂੰ ਹੇਠਲੀ ਅਦਾਲਤ ਨੇ ਉਹਨਾਂ ਦੀ ਅਗਾਊਂ ਜ਼ਮਾਨਤ ਰੱਦ ਕਰ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਨੇ ਹਾਈ ਕੋਰਟ ਤੋਂ ਅਗਾਊਂ ਜ਼ਮਾਨਤ ਮੰਗੀ ਹੈ। ਹਾਈ ਕੋਰਟ ਇਸ ਮਾਮਲੇ 'ਚ ਤੇਈ ਸਤੰਬਰ ਨੂੰ ਸੁਣਵਾਈ ਕਰੇਗਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਸਿਹਤ ਵਿੱਚ ਸੁਧਾਰ ਹੋਇਆ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਮੋਹਾਲੀ ਤੋਂ ਛੁੱਟੀ ਮਿਲ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ Bhagwant Mann ਨੂੰ ਪਿਛਲੇ ਹਫ਼ਤੇ ਥਕਾਵਟ ਅਤੇ ਦਿਲ ਦੀ ਧੜਕਣ ਘੱਟ ਹੋਣ ਕਰਕੇ ਮੋਹਾਲੀ ਦੇ ਇੱਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਹਾਲਾਂਕਿ ਹੁਣ ਉਹਨਾਂ ਵਿੱਚ ਤੇਜ਼ੀ ਨਾਲ ਸੁਧਾਰ ਦੇਖਿਆ ਗਿਆ ਹੈ। ਡਾਕਟਰਾਂ ਅਨੁਸਾਰ ਮੁੱਖ ਮੰਤਰੀ ਮਾਨ ਦੀ ਸਿਹਤ ਵਿੱਚ ਕਾਫੀ ਸੁਧਾਰ ਹੋਇਆ ਹੈ। ਫੋਰਟਿਸ ਹਸਪਤਾਲ ਦੇ ਇੱਕ ਬਿਆਨ 'ਚ ਕਿਹਾ ਗਿਆ ਹੈ ਕਿ ਸਾਰੇ ਮਹੱਤਵਪੂਰਨ ਪੈਰਾਮੀਟਰ ਸਥਿਰ ਬਣੇ ਹੋਏ ਹਨ। ਡਾਕਟਰਾਂ ਦੀ ਇੱਕ ਟੀਮ ਉਹਨਾਂ ਦੀ ਹਾਲਤ 'ਤੇ ਨੇੜਿਓਂ ਨਜ਼ਰ ਰੱਖ ਰਹੀ ਹੈ। ਡਾਕਟਰਾਂ ਦੀ ਇਸ ਟੀਮ ਅਨੁਸਾਰ ਮੁੱਖ ਮੰਤਰੀ Bhagwant Mann ਹੁਣ ਠੀਕ ਹਨ, ਇਸ ਲਈ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ। ਸਨੌਰ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਵਿਰੁੱਧ ਪ੍ਰਸ਼ਾਸਨ ਨੇ ਕ੍ਰੈਕਡਾਊਨ ਤੇਜ਼ ਕਰ ਦਿੱਤਾ ਹੈ। ਉਹਨਾਂ ਦੇ ਚੰਡੀਗੜ੍ਹ ਸੈਕਟਰ ਨੌ 'ਚ ਮੌਜੂਦ ਸਰਕਾਰੀ ਨਿਵਾਸ ਨੂੰ ਖਾਲੀ ਕਰਵਾਉਣ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁੱਡਾ ਅਤੇ ਪੀ ਡਬਲਿਊ ਡੀ ਦੇ ਅਧਿਕਾਰੀਆਂ ਦੀ ਟੀਮ ਨੇ ਵਿਧਾਇਕ ਦੇ ਘਰ ਪਹੁੰਚ ਕੇ ਨਿਯਮਾਂ ਅਨੁਸਾਰ ਕਾਰਵਾਈ ਦੀ ਸ਼ੁਰੂਆਤ ਕੀਤੀ ਹੈ। ਨਿਵਾਸ ਖਾਲੀ ਕਰਨ ਦੀ ਕਾਨੂੰਨੀ ਪ੍ਰਕਿਰਿਆ ਤਕਰੀਬਨ ਤੀਹ ਦਿਨਾਂ ਵਿੱਚ ਪੂਰੀ ਹੁੰਦੀ ਹੈ। ਇਸ ਮੌਕੇ ਤੇ ਵਿਧਾਇਕ ਦੇ ਵਕੀਲ ਵਿਕਰਮਜੀਤ ਸਿੰਘ ਭੁੱਲਰ ਵੀ ਮੌਜੂਦ ਰਹੇ। ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਅਸੀਂ ਕੋਰਟ ਵਿੱਚ ਸਟੇਅ ਲਈ ਅਰਜ਼ੀ ਦੇਣ ਜਾ ਰਹੇ ਹਾਂ ਤਾਂ ਜੋ ਪ੍ਰਕਿਰਿਆ ਨੂੰ ਰੋਕਿਆ ਜਾ ਸਕੇ। ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੀ ਸਰਕਾਰੀ ਕੋਠੀ ਨੂੰ ਖਾਲੀ ਕਰਨ ਦਾ ਨੋਟਿਸ ਜਾਰੀ ਹੋਇਆ ਹੈ। ਇਸ ਤੋਂ ਪਹਿਲਾਂ ਪਟਿਆਲਾ ਦੀ ਅਦਾਲਤ ਨੇ ਉਹਨਾਂ ਵੱਲੋਂ ਦਾਇਰ ਕੀਤੀ ਗਈ ਅਗਾਊਂ ਜ਼ਮਾਨਤ ਦੀ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ ਸੀ। ਦੱਸ ਦਈਏ ਕਿ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਇਸ ਵੇਲੇ ਫਰਾਰ ਚੱਲ ਰਹੇ ਹਨ ਅਤੇ ਉਸ ਖਿਲਾਫ ਦੁਰਵਿਵਹਾਰ ਅਤੇ ਜਬਰ ਜਨਾਹ ਦਾ ਗੰਭੀਰ ਮਾਮਲਾ ਦਰਜ ਹੈ। ਸਨੌਰ ਤੋਂ ਵਿਧਾਇਕ ਪਠਾਨਮਾਜਰਾ ਦੀ ਪੁਲਿਸ ਵੱਖ-ਵੱਖ ਥਾਵਾਂ ਤੇ ਭਾਲ ਕਰ ਰਹੀ ਹੈ। ਪੁਲਿਸ ਟੀਮਾਂ ਵੱਲੋਂ ਰਾਜਸਥਾਨ, ਮੱਧ ਪ੍ਰਦੇਸ਼ ਤੇ ਹੋਰ ਥਾਵਾਂ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿਧਾਨ ਸਭਾ ਹਲਕਾ ਦਾਖਾ ਤੋਂ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੂੰ ਇੱਕ ਪੱਤਰ ਲਿਖਿਆ ਹੈ। ਇਸ ਪੱਤਰ ਰਾਹੀਂ ਉਹਨਾਂ ਨੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸੂਬੇ 'ਚ ਆਏ ਹੜ੍ਹਾਂ ਨੇ ਲੋਕਾਂ ਦੇ ਜੀਵਨ, ਸੰਪਤੀ ਅਤੇ ਫਸਲਾਂ ਨੂੰ ਭਾਰੀ ਨੁਕਸਾਨ ਪਹੁੰਚਾਇਆ ਹੈ, ਜਿਸ ਕਾਰਨ ਹਜ਼ਾਰਾਂ ਪਰਿਵਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਹੜ੍ਹਾਂ ਕਾਰਨ ਪੈਦਾ ਹੋਈ ਸਥਿਤੀ ਤੁਰੰਤ ਸੂਬਾ ਸਰਕਾਰ ਦਾ ਵਿਸ਼ੇਸ਼ ਧਿਆਨ ਮੰਗਦੀ ਹੈ ਤਾਂ ਜੋ ਨੁਕਸਾਨ ਦੀ ਪੂਰੀ ਜਾਂਚ ਕੀਤੀ ਜਾ ਸਕੇ ਤੇ ਇਸ ਤਬਾਹੀ ਦੇ ਮੁੱਖ ਕਾਰਨਾਂ ਤੇ ਸੰਜੀਦਗੀ ਨਾਲ ਵਿਚਾਰ ਵਟਾਂਦਰਾ ਕੀਤਾ ਜਾ ਸਕੇ। ਉਹਨਾਂ ਨੇ ਪੱਤਰ 'ਚ ਅੱਗੇ ਲਿਖਿਆ ਹੈ ਕਿ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਪਾਣੀ ਰਾਹੀਂ ਫੈਲਣ ਵਾਲੀਆਂ ਬਿਮਾਰੀਆਂ, ਮੱਛਰਾਂ ਰਾਹੀਂ ਫੈਲਣ ਵਾਲੀਆਂ ਬਿਮਾਰੀਆਂ, ਚਮੜੀ ਦੇ ਰੋਗ ਆਦਿ ਬਿਮਾਰੀਆਂ ਤੋਂ ਬਚਾਅ ਲਈ ਅਗਾਊਂ ਕਦਮ ਚੁੱਕਣ ਅਤੇ ਸੁਰੱਖਿਅਤ ਪੀਣ ਵਾਲਾ ਪਾਣੀ, ਸਫਾਈ ਅਤੇ ਕੂੜਾ ਕਰਕਟ ਪ੍ਰਬੰਧਨ ਅਤੇ ਸਿਹਤ ਸੇਵਾਵਾਂ ਯਕੀਨੀ ਬਣਾਈਆਂ ਜਾਣ। ਮਨਪ੍ਰੀਤ ਸਿੰਘ ਇਆਲੀ ਨੇ ਪੱਤਰ 'ਚ ਅੱਗੇ ਲਿਖਿਆ ਹੈ ਕਿ ਪੰਜਾਬ ਦੇ ਲੋਕ ਹੜ੍ਹਾਂ ਕਰਕੇ ਗੰਭੀਰ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਹਨ ਤੇ ਇਹ ਜ਼ਰੂਰੀ ਹੈ ਕਿ ਪੰਜਾਬ ਵਿਧਾਨ ਸਭਾ ਬਿਨਾਂ ਕਿਸੇ ਦੇਰੀ ਦੇ ਇਸ ਐਮਰਜੈਂਸੀ ਨੂੰ ਸਾਂਝਾ ਕਰਕੇ ਇਸ ਦਾ ਹੱਲ ਲੱਭੇ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਬਾਰੇ ਦਿੱਤੇ ਗਏ ਬਿਆਨ ਤੇ ਮੰਤਰੀ ਵੱਲੋਂ ਪਲਟਵਾਰ ਕੀਤਾ ਗਿਆ ਹੈ। ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਹੈ ਕਿ ਜੇਕਰ ਪਾਰਟੀ ਦੇ ਸੂਬਾ ਪ੍ਰਧਾਨ ਹੋਣ ਦੇ ਨਾਤੇ ਸੁਨੀਲ ਜਾਖੜ ਨੂੰ ਇਹੀ ਨਹੀਂ ਪਤਾ ਕਿ ਮੈਂ ਕੌਣ ਹਾਂ ਅਤੇ ਉਹ ਪੰਜਾਬ ਦੇ ਨੁਮਾਇੰਦਿਆਂ ਨਾਲ ਇੰਨੀ ਨਫ਼ਰਤ ਕਰਦੇ ਹਨ, ਤਾਂ ਫਿਰ ਪੰਜਾਬ ਦੇ ਲੋਕਾਂ ਲਈ ਕੀ ਕਰਦੇ ਹੋਣਗੇ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੇ ਦੌਰੇ ਦੌਰਾਨ ਅਸੀਂ ਪੰਜਾਬ ਦੇ ਕਿਸਾਨਾਂ ਤੇ ਲੋਕਾਂ ਦੀ ਮਦਦ ਦੀ ਮੰਗ ਉਹਨਾਂ ਨੂੰ ਕੀਤੀ ਸੀ। ਉਹਨਾਂ ਨੇ ਕਿਹਾ ਕਿ ਅਸੀਂ ਆਮ ਘਰਾਂ ਵਿੱਚੋਂ ਉੱਠ ਕੇ ਇਹਨਾਂ ਅਹੁਦਿਆਂ ਤੱਕ ਪਹੁੰਚੇ ਹਾਂ ਅਤੇ ਹਲਕੇ ਦੇ ਲੋਕਾਂ ਨੇ ਸਾਨੂੰ ਚੁਣਿਆ ਹੈ। ਮੰਤਰੀ ਨੇ ਕਿਹਾ ਕਿ ਇਤਿਹਾਸ ਦੇ ਸਭ ਤੋਂ ਭਾਰੀ ਹੜ੍ਹ ਸੰਕਟ ਦਾ ਸਾਹਮਣਾ ਕਰਦੇ ਪੰਜਾਬ ਲਈ ਜਦੋਂ ਮੈਂ ਪ੍ਰਧਾਨ ਮੰਤਰੀ ਮੋਦੀ ਤੋਂ ਪੰਜਾਬ ਦੇ ਬਣਦੇ ਹੱਕ ਦੀ ਮੰਗ ਕੀਤੀ ਤਾਂ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਸਮੇਤ ਅਨੇਕਾਂ ਭਾਜਪਾਈਆਂ ਨੂੰ ਦੁੱਖ ਲੱਗਿਆ ਹੈ। ਪ੍ਰਧਾਨ ਮੰਤਰੀ ਮੋਦੀ ਤੋਂ ਬਾਅਦ ਸੁਨੀਲ ਜਾਖੜ ਵੱਲੋਂ ਵਰਤੀ ਭਾਸ਼ਾ ਤੋਂ ਸਾਫ਼ ਝਲਕਦਾ ਹੈ ਕਿ ਇਹ ਭਾਜਪਾ ਵਾਲੇ ਆਮ ਲੋਕਾਂ ਨੂੰ, ਪੰਜਾਬ ਨੂੰ ਅਤੇ ਪੰਜਾਬ ਦੇ ਲੋਕਾਂ ਦੇ ਹੱਕ ਦੀ ਗੱਲ ਕਰਨ ਵਾਲਿਆਂ ਨੂੰ ਪਸੰਦ ਨਹੀਂ ਕਰਦੇ। ਆਮ ਪਰਿਵਾਰਾਂ ਵਿੱਚੋਂ ਉੱਠੇ ਆਗੂਆਂ ਲਈ ਘਟੀਆ ਸ਼ਬਦਾਵਲੀ ਵਰਤਣਾ ਇੱਕ ਪੁਰਾਣੇ ਅਤੇ ਤਜਰਬੇਕਾਰ ਸਿਆਸਤਦਾਨ ਹੋਣ ਦੇ ਨਾਤੇ ਸੁਨੀਲ ਜਾਖੜ ਨੂੰ ਸ਼ੋਭਾ ਨਹੀਂ ਦਿੰਦਾ। ਪੰਜਾਬ ਵਿੱਚ ਬੀਤੇ ਕੁਝ ਦਿਨਾਂ ਦੌਰਾਨ ਖਰਾਬ ਮੌਸਮ ਤੇ ਹੜ੍ਹਾਂ ਕਾਰਨ ਭਾਰੀ ਨੁਕਸਾਨ ਹੋਇਆ ਹੈ। ਹਾਲਾਂਕਿ ਹੁਣ ਥੋੜ੍ਹੇ ਦਿਨ ਮੌਸਮ ਸਾਫ਼ ਰਹੇਗਾ, ਪਰ ਸੂਬੇ ਵਿੱਚ ਕਈ ਥਾਵਾਂ 'ਤੇ ਬਾਰਿਸ਼ ਦੀ ਭਵਿੱਖਬਾਣੀ ਜ਼ਰੂਰ ਕੀਤੀ ਗਈ ਹੈ। ਇਸ ਦੌਰਾਨ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਭਾਰਤੀ ਮੌਸਮ ਵਿਗਿਆਨ ਕੇਂਦਰ ਮੁਤਾਬਿਕ ਕੱਲ੍ਹ ਨੂੰ ਫਿਰੋਜ਼ਪੁਰ, ਮੋਗਾ, ਫਰੀਦਕੋਟ, ਬਠਿੰਡਾ, ਮੁਕਤਸਰ ਤੇ ਫਾਜ਼ਿਲਕਾ ਤੋਂ ਇਲਾਵਾ ਸੂਬੇ ਭਰ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਇਸੇ ਤਰ੍ਹਾਂ ਚੌਦਾਂ ਸਤੰਬਰ ਨੂੰ ਵੀ ਇਹਨਾਂ ਜ਼ਿਲ੍ਹਿਆਂ ਦੇ ਨਾਲ ਨਾਲ ਤਰਨਤਾਰਨ, ਮੋਗਾ, ਬਰਨਾਲਾ, ਸੰਗਰੂਰ ਅਤੇ ਮਾਨਸਾ ਤੋਂ ਇਲਾਵਾ ਸਾਰੇ ਜ਼ਿਲ੍ਹਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ ਹੈ। ਪੰਜਾਬ ਵਾਸੀਆਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਦਰਅਸਲ ਭਾਖੜਾ ਡੈਮ ਵਿੱਚੋਂ ਫਿਰ ਪਾਣੀ ਛੱਡਿਆ ਜਾ ਸਕਦਾ ਹੈ। ਇਸ ਦੀ ਜਾਣਕਾਰੀ ਮੰਤਰੀ ਹਰਜੋਤ ਬੈਂਸ ਵੱਲੋਂ ਦਿੱਤੀ ਗਈ ਹੈ। ਮੌਸਮ ਵਿਭਾਗ ਵੱਲੋਂ ਹਿਮਾਚਲ, ਯੂਪੀ ਸਣੇ ਕਈ ਸੂਬਿਆਂ 'ਚ ਅੱਜ, ਕੱਲ੍ਹ ਅਤੇ ਚੌਦਾਂ ਸਤੰਬਰ ਨੂੰ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਕਰਕੇ ਹਾਲਾਤਾਂ ਦੇ ਮੱਦੇਨਜ਼ਰ ਬੀਬੀਐਮਬੀ ਵੱਲੋਂ ਪਾਣੀ ਛੱਡਣ ਦਾ ਫੈਸਲਾ ਕੀਤਾ ਗਿਆ ਹੈ। ਹਰਜੋਤ ਸਿੰਘ ਬੈਂਸ ਮੁਤਾਬਿਕ ਭਾਖੜਾ ਡੈਮ ਤੋਂ ਪੰਜ ਹਜ਼ਾਰ ਕਿਊਸਿਕ ਵਾਧੂ ਪਾਣੀ ਛੱਡਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਡੈਮ ਵਿੱਚ ਬੇਸ਼ੱਕ ਪਾਣੀ ਦਾ ਪੱਧਰ ਘਟ ਰਿਹਾ ਸੀ, ਪਰ ਆਈਐਮਡੀ ਵੱਲੋਂ ਅਗਲੇ ਤਿੰਨ ਦਿਨ ਹਿਮਾਚਲ, ਯੂਪੀ ਸਣੇ ਕਈ ਸੂਬਿਆਂ 'ਚ ਭਾਰੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਉਹਨਾਂ ਨੇ ਕਿਹਾ ਕਿ ਯੂਪੀ ਲਈ ਆਈਐਮਡੀ ਵੱਲੋਂ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇਸੇ ਨੂੰ ਧਿਆਨ 'ਚ ਰੱਖਦੇ ਹੋਏ ਬੀਬੀਐਮਬੀ ਪੰਜ ਹਜ਼ਾਰ ਕਿਊਸਿਕ ਪਾਣੀ ਛੱਡ ਰਹੀ ਹੈ।
ਤਾਂ ਕਿ ਪਾਣੀ ਦਾ ਹੋਰ ਪੱਧਰ ਘਟ ਸਕੇ ਤੇ ਪਾਣੀ ਦਾ ਪੱਧਰ ਵਧਣ ਮਗਰੋਂ ਕੋਈ ਅਣਸੁਖਾਵੀਂ ਘਟਨਾ ਵਾਪਰ ਨਾ ਸਕੇ। ਪਟਿਆਲਾ ਜੇਲ੍ਹ 'ਚ ਬੰਦ ਭਾਈ ਸੰਦੀਪ ਸਿੰਘ ਸੰਨੀ ਦੇ ਹੱਕ ਵਿੱਚ ਸਰਬਜੀਤ ਸਿੰਘ ਖਾਲਸਾ ਨੇ ਵੱਡਾ ਬਿਆਨ ਦਿੱਤਾ ਹੈ। ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰਕੇ ਭਾਈ ਸੰਦੀਪ ਸਿੰਘ ਸੰਨੀ ਦੀ ਜਾਨ ਨੂੰ ਖਤਰਾ ਦੱਸਿਆ ਹੈ। ਉਹਨਾਂ ਨੇ ਆਪਣੀ ਪੋਸਟ 'ਚ ਲਿਖਿਆ ਹੈ ਕਿ ਭਾਈ ਸੰਦੀਪ ਸਿੰਘ ਸੰਨੀ ਨੇ ਜੋ ਪਟਿਆਲਾ ਜੇਲ੍ਹ ਦੇ ਵਿੱਚ ਹਮਲਾ ਕਰਕੇ ਜਿਹੜੇ ਪੁਲਿਸ ਮੁਕਾਬਲਿਆਂ ਵਿੱਚ ਸਜ਼ਾ ਕੱਟ ਰਹੇ ਉਹਨਾਂ ਦਾ ਸੋਧਾ ਲਾਇਆ ਹੈ। ਇੱਥੇ ਇਹ ਗੱਲ ਵੀ ਹੈ, ਅਸਲੀਅਤ ਇਹਨਾਂ ਪੰਜਾਬ ਪੁਲਿਸ ਦੇ ਜੇਲ੍ਹ ਕੱਟ ਰਹੇ ਕਾਤਲ ਅਫਸਰਾਂ ਦੇ ਨਾਲ ਸੰਦੀਪ ਸਿੰਘ ਸੰਨੀ ਦੀ ਗਿਣਤੀ ਪਾਉਣੀ ਸਭ ਤੋਂ ਵੱਡੀ ਕੁਤਾਹੀ ਹੈ। ਭਾਈ ਸੰਦੀਪ ਸਿੰਘ ਸੰਨੀ ਦੇ ਵਾਰ-ਵਾਰ ਕਹਿਣ ਤੇ ਵੀ ਉਹਨਾਂ ਦੇ ਨਾਲ ਗਿਣਤੀ ਇਹਨਾਂ ਅਫਸਰਾਂ ਤੋਂ ਦੂਰ ਨਹੀਂ ਪਾਈ ਗਈ। ਫਿਰ ਉਸ ਤੋਂ ਬਾਅਦ ਅਫਸਰਾਂ ਨੇ ਚਾਰ ਪੰਜ ਜਣਿਆਂ ਨੇ ਰਲ ਕੇ ਸੰਦੀਪ ਸਿੰਘ ਵੀਰ ਤੇ ਹਮਲਾ ਕੀਤਾ ਤੇ ਉਸ ਹਮਲੇ ਦੇ ਵਿੱਚ ਗੱਲ ਇਹ ਜਿਹੜੀ ਪੁੱਠੀ ਪੈ ਗਈ, ਇਹਨਾਂ ਨੇ ਹਮਲਾ ਕੀਤਾ ਤੇ ਉਹਨਾਂ ਨੂੰ ਮਾਰਨ ਲਈ ਅਤੇ ਉਹ ਇਕੱਲਾ ਇਹਨਾਂ ਤੇ ਭਾਰੂ ਪੈ ਗਿਆ ਅਤੇ ਇਹ ਤਿੰਨ ਬੰਦੇ ਜਿਹੜੇ ਐਮਰਜੈਂਸੀ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਏ ਗਏ ਹਨ। ਉਸ ਤੋਂ ਬਾਅਦ ਇਹਨਾਂ ਨੇ ਵੀਰ ਸੰਨੀ ਦੇ ਨਾਲ ਕੁੱਟਮਾਰ ਕੀਤੀ ਹੈ ਜੇਲ੍ਹ ਦੇ ਵਿੱਚ ਪੁਲਿਸ ਤੇ। ਸਾਨੂੰ ਇਸ ਚੀਜ਼ ਦਾ ਡਰ ਹੈ ਕਿ ਸੰਦੀਪ ਵੀਰ ਦੀ ਜਾਨ ਨੂੰ ਖਤਰਾ। ਇਸ ਚੀਜ਼ ਕਰਕੇ ਜਿਹੜੀਆਂ ਆਪਣੀਆਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਮੈਂ ਅਪੀਲ ਕਰਦਾ ਹਾਂ ਵੀ ਇਸ ਚੀਜ਼ ਤੇ ਆਪਾਂ ਸਾਰਿਆਂ ਨੂੰ ਮੂਹਰੇ ਆ ਕੇ ਵੀਰ ਸੰਦੀਪ ਸੰਨੀ ਅਤੇ ਉਹਨਾਂ ਦੇ ਪਰਿਵਾਰ ਨਾਲ ਖੜਨਾ ਚਾਹੀਦਾ ਹੈ। ਵਿਧਾਇਕ ਰਮਨ ਅਰੋੜਾ ਦੀਆਂ ਮੁਸ਼ਕਿਲਾਂ ਵੱਧਦੀਆਂ ਨਜ਼ਰ ਆ ਰਹੀਆਂ ਹਨ। ਭ੍ਰਿਸ਼ਟਾਚਾਰ ਮਾਮਲੇ 'ਚ ਉਹਨਾਂ ਨੂੰ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਪਰ ਇੱਕ ਹੋਰ ਨਵੇਂ ਮਾਮਲੇ 'ਚ ਉਹਨਾਂ ਨੂੰ ਜਲੰਧਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਅੱਜ ਰਿਮਾਂਡ ਖਤਮ ਹੋਣ ਮਗਰੋਂ ਰਮਨ ਅਰੋੜਾ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਹਨਾਂ ਨੂੰ ਤਿੰਨ ਦਿਨਾਂ ਦੇ ਹੋਰ ਰਿਮਾਂਡ ਤੇ ਭੇਜ ਦਿੱਤਾ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵਿਧਾਇਕ ਰਮਨ ਅਰੋੜਾ ਨੂੰ ਸੱਤ ਸਤੰਬਰ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਅਦਾਲਤ ਨੇ ਉਹਨਾਂ ਨੂੰ ਤਿੰਨ ਦਿਨਾਂ ਦੇ ਰਿਮਾਂਡ ਤੇ ਭੇਜਿਆ ਸੀ। ਪੰਜਾਬ ਸਰਕਾਰ ਵੱਲੋਂ ਇੱਕ ਵਾਰ ਫਿਰ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ ਹੈ। ਤਿੰਨ ਆਈਪੀਐਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਹਨ। ਸੂਚੀ ਵਿੱਚ ਆਈਪੀਐਸ ਜਗਦਲੇ ਨੀਲੰਬਰੀ ਵਿਜੇ, ਦੀਪਕ ਪਾਰੀਕ ਅਤੇ ਰਵਜੋਤ ਗਰੇਵਾਲ ਦੇ ਨਾਮ ਸ਼ਾਮਿਲ ਹਨ। ਤਿੰਨਾਂ ਅਧਿਕਾਰੀਆਂ ਦੀਆਂ ਤੁਰੰਤ ਪ੍ਰਭਾਵ ਨਾਲ ਤਾਇਨਾਤੀਆਂ ਕੀਤੀਆਂ ਗਈਆਂ ਹਨ।
ਅੱਜ ਸੱਤ ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ ਹੈ। ਐਮ ਸੀ ਸਾਹਿਬ ਵੀ ਖੁਸ਼ ਨੇ, ਸਾਡੇ ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ ਸੜਕ ਤੋਂ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ। ਕਹਿੰਦਾ ਅਸੀਂ ਖੁਸ਼ ਹਾਂ।
ਦੇਖੋ ਦੇਖੋ ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ ਦੋ ਸੌ ਬੰਦਾ ਤੁਹਾਡੇ ਕੋਲ ਖੜਾ ਨਾ, ਉਹ ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਆ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ।
ਬਾਬਾ ਨਾਨਕ ਜੀ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ ਸੀ। ਅਸੀਂ ਤਾਂ ਫਿਰ ਵੀ ਸਾਡੇ ਤਾਂ ਅਸੀਂ ਤਾਂ ਇੱਕ ਆਮ ਪ੍ਰਾਣੀ ਆ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੋਕਾਂ ਨੇ, ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਦੇ ਮਿਹਨਤ ਕਰੀਏ। ਅਫਸਰਾਂ ਨੂੰ ਕਹਿੰਦੇ ਆ ਵੀ
ਮੈਡਮ ਜੀ, ਖਰੜ ਦਾ ਖਰੜ ਦਾ
ਅੱਜ ਪ੍ਰਧਾਨ ਜੀ ਵੀ ਗੈਰ ਹਾਜ਼ਰ ਨਜ਼ਰ ਆ ਰਹੇ ਆ।
ਪ੍ਰਧਾਨ ਜੀ ਕਹਿੰਦੇ ਵਿਆਹ ਗਏ ਹੋਏ ਆ। ਚਲੋ ਮੈਂ ਉਹਨਾਂ ਨੂੰ ਬੇਨਤੀ ਕਰੂੰਗੀ ਵੀ ਵਿਆਹਾਂ ਤੋਂ ਪਹਿਲਾਂ ਲੋਕਾਂ ਦੇ ਕੰਮ ਜ਼ਰੂਰੀ ਹੁੰਦੇ ਨੇ। ਬੜਾ ਜ਼ੋਰ ਲਾ ਕੇ ਪ੍ਰਧਾਨ ਬਣਾਇਆ, ਲੋਕਾਂ ਦੇ ਵਿੱਚ ਮੌਜੂਦ ਰਹਿਣਾ, ਵਿਆਹ ਆਪਾਂ ਅੱਗੇ ਪਿੱਛੇ ਅਟੈਂਡ ਕਰ ਸਕਦੇ ਹਾਂ।
ਮੈਡਮ ਜੀ, ਖਰੜ ਦਾ ਸਕੂਲ ਹੈ ਜਿਹੜਾ, ਉਹ ਵੀ ਐਵੇਂ ਹੀ ਪਿਆ, ਝੁੰਗੀਆਂ ਦਾ ਕਮਿਊਨਿਟੀ ਸੈਂਟਰ ਵੀ ਐਵੇਂ ਹੀ ਪਿਆ।
ਮੈਮ ਪਹਿਲ
ਪ੍ਰਧਾਨ ਵੀ ਤੁਹਾਡਾ ਸਾਰਾ ਕੁਝ, ਹੁਣ ਕੰਮ ਕਿਉਂ ਨਹੀਂ ਸ਼ੁਰੂ ਹੋ ਰਿਹਾ ਉੱਥੇ, ਕੀ ਕਾਰਨ?
ਕਮਿਊਨਿਟੀ ਸੈਂਟਰ ਦਾ ਆਪਾਂ ਮਤਾ ਸੀ, ਉਹਦਾ ਕੁਛ ਕੰਮ ਜਿੰਨਾ ਕੰਮ ਰਹਿ ਗਿਆ ਸੀਈਓ ਸਾਹਿਬ, ਉਹ ਆਪਾਂ ਮਤਾ ਪਾ ਦਿੱਤਾ ਨਾ ਜਿਹੜਾ ਕਮਿਊਨਿਟੀ ਸੈਂਟਰ ਪਾ ਰਹੇ ਆ ਨਾ, ਇਸ ਵਾਰੀ ਅਸੀਂ ਪਾਸ ਕਰ ਦਾਂਗੇ ਕਮਿਊਨਿਟੀ ਸੈਂਟਰ ਨੂੰ।
ਸਕੂਲ ਇੱਕ ਕਮਰੇ ਦੇ ਵਿੱਚ ਦੋ ਦੋ ਕਲਾਸਾਂ ਬੈਠਦੀਆਂ, ਉਹਨੂੰ ਅੱਜ ਤੱਕ ਪ੍ਰਾਇੋਰਟੀ ਨਹੀਂ ਦੇ ਰਹੀ।
ਸਕੂਲ ਦੀ ਜਿਹੜੀ ਮੁਸ਼ਕਲ ਕੋਈ ਹੈਗੀ ਹੈ, ਉਹਦੇ ਮੈਂ ਜ਼ਰੂਰ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਫਿਰ ਇਹ 'ਤੇ ਗੌਰ ਦਿਵਾਉਂਦੇ ਹਾਂ। ਐਜੂਕੇਸ਼ਨ ਡਿਪਾਰਟਮੈਂਟ ਕਿੱਥੇ ਕਮੀ ਛੱਡ ਰਿਹਾ, ਉਹਨਾਂ ਨਾਲ ਗੱਲ ਕਰ।
ਮੈਮ, ਜਦੋਂ ਪਹਿਲਾਂ ਤੁਸੀਂ ਉਦਘਾਟਨ ਕਰਕੇ ਗਏ ਸੀਗੇ, ਉਦੋਂ ਤੁਸੀਂ ਕਿਹਾ ਸੀਗਾ ਕਿ ਜਦੋਂ ਪਾਈਪ ਪੈਣਗੇ, ਸੀਵਰੇਜ ਪੈਣਗੇ, ਤਾਂ ਨਾਲ ਦੀ ਨਾਲ ਜਿਹੜੀਆਂ ਸੜਕਾਂ ਨੇ
ਮੈਡਮ, ਇੱਕ ਗੱਲ ਦਾ
ਹਾਂਜੀ
ਬਣਾਈਆਂ ਜਾਣ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ, ਲੇਕਿਨ ਫਿਰ ਵੀ ਜਿਹੜਾ ਜਿਹੜੇ ਕੰਮ ਕਰ ਰਹੇ ਸੀ ਉਹਨਾਂ ਵੱਲੋਂ ਇਹ ਪ੍ਰੋਬਲਮ ਆਈ ਹੈ, ਤੁਹਾਡੇ ਕਹਿਣ ਤੋਂ ਬਾਅਦ ਵੀ ਧਿਆਨ ਨਹੀਂ।
ਹਾਂਜੀ ਹਾਂਜੀ ਪਤਾ ਕੀ ਆ ਕੀ ਆ ਰਜੇ, ਪਾਰਟੀਬਾਜ਼ੀ ਬਹੁਤ ਹੁੰਦੀ ਹੈ। ਜਿਵੇਂ ਇੱਕ ਪ੍ਰਧਾਨ ਦੂਸਰੀ ਪਾਰਟੀ ਦਾ ਤਾਂ ਉਹਨੇ ਉਹਦੇ 'ਚ ਮੁਸ਼ਕਿਲ ਖੜੀ ਕਰਨੀ ਹੈ, ਬਟ ਹੁਣ ਇਹੋ ਜਿਹੀ ਕੋਈ ਦਿੱਕਤ ਨਹੀਂ ਹੈ। ਹੁਣ ਤੁਹਾਨੂੰ ਸੜਕਾਂ ਮਿਲਣਗੀਆਂ। ਤੁਸੀਂ ਜਿੰਨੇ ਪੱਤਰਕਾਰ ਸਾਹਿਬਾਨ ਨੇ, ਤੁਸੀਂ ਸਾਡੇ ਅੱਖੋਂ ਕੰਨੋਂ ਤੇ ਤੁਸੀਂ ਸਾਰੀਆਂ ਚੀਜ਼ਾਂ ਸਾਨੂੰ ਦੱਸਦੇ ਰਹਿਣਾ, ਮੁਸ਼ਕਲਾਂ ਦੱਸਦੇ ਰਹਿਣਾ ਹੈ ਕਿ ਇੱਥੇ ਇੱਥੇ ਜਿਹੜੀ ਸੜਕ ਦੀ ਲੋੜ ਹੈ। ਤੇ ਆਪਾਂ ਇੱਕ ਅੱਧੇ ਦਿਨ 'ਚ ਸਾਰੇ ਪੱਤਰਕਾਰ ਸਾਹਿਬ ਨਾਲ ਬੈਠਦੇ ਹਾਂ। ਹਾਂ, ਉਹ ਦਫ਼ਤਰ ਨਾਲੇ ਹੁਣ ਥੋੜ੍ਹਾ ਦਫ਼ਤਰ ਆਪਾਂ ਪਹਿਲਾਂ ਨਾਲੋਂ ਵੱਡਾ ਬਣਾ ਲਿਆ, ਉੱਥੇ ਸਾਰੇ ਜਣੇ ਆਪਾਂ ਬੈਠਦੇ ਹਾਂ, ਆਰਾਮ ਨਾਲ ਚਾਹ ਪੀਂਦੇ ਹਾਂ। ਤੁਸੀਂ ਦੱਸੋ ਵੀ ਕਿਹੜੀਆਂ ਕਿਹੜੀਆਂ ਤੁਹਾਡੇ ਅਕੋਰਡਿੰਗ।
ਮੈਡਮ, ਸਵਾਲ ਤਾਂ ਫੇਰ ਉੱਥੇ ਹੀ ਰਹਿ ਗਿਆ ਵੀ ਪ੍ਰਧਾਨ ਵੀ ਤੁਹਾਡਾ, ਐਮਐਲਏ ਵੀ ਤੁਸੀਂ ਆਪ ਹੋ ਤੇ ਐਮਸੀ ਵੀ ਤੁਹਾਡਾ, ਉਹੀ ਧਰਨਾ ਲਾਉਣ ਲਈ ਕਹਿ ਰਹੇ ਬਾਰ-ਬਾਰ ਵੀ ਧਰਨਾ ਲਾਵਾਂਗੇ ਜੇ ਕੰਮ ਨਾ ਹੋਇਆ, ਦੋ ਦਿਨ ਦਾ ਟਾਈਮ ਦਿੱਤਾ।
ਹਾਂਜੀ ਹਾਂਜੀ
ਉਹ ਮੈਟਰ ਹੋਰ ਹੈ ਜੀ, ਉਹਦਾ ਫਿਰ ਸਾਹਿਬ ਮੈਂ ਉਹੀ ਤੁਹਾਨੂੰ ਦੱਸਦਾ, ਮੈਂ ਕਲੀਅਰ ਕਰ ਦਿੰਦਾ।
ਤੁਸੀਂ ਐਂ ਕਿ
ਉਹ ਤੁਹਾਨੂੰ ਐਮਐਲਏ ਸਾਹਿਬ ਉਧਰ ਨਾਲ ਸੀ, ਐਮ ਮੈਂ ਆ ਵੀ ਗੱਲ ਕਹੀ ਹੈ, ਐਮਐਲਏ ਸਾਹਿਬ ਨੇ ਅਫਸਰਾਂ ਨੂੰ ਕਿਹਾ, ਈਓ ਸਾਹਿਬ ਨਾਲ ਸੀ, ਈਓ ਸਾਹਿਬ ਨੇ ਵੀ ਅੱਗੇ ਕਿਹਾ, ਜਿਹੜੇ ਛੋਟੇ ਅਫਸਰ ਹੈ ਨੀਚੇ ਉਹ ਅਣਗਹਿਲੀ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਸਰ ਆਹ
ਹਾਂ,
ਪਤਾ ਪਤਾ ਕੀ ਗੱਲ ਹੈ?
ਗੱਲ ਹੋਈ ਸੀ। ਉਸ ਦਿਨ ਮੌਕਾ ਦੇ ਕੇ ਥੈਲੇ ਨਹੀਂ ਆਏ, ਉਹ ਇਸ ਗੱਲ ਕਰਕੇ ਬੋਲਿਆ ਗਿਆ ਸੀ।
ਮਿਰਜ਼ਾ ਮਿਰਜ਼ਾਪੁਰ ਦੇ ਵਿੱਚ ਖਬਰ ਲੱਗਣ ਤੋਂ ਬਾਅਦ ਕੀ ਕਰਦੇ ਆ ਵੀ ਜਿਹੜੇ ਸਵਾਹ ਦੇ ਥੈਲੇ ਆ ਉਹ ਮਿੱਟੀ ਦੇ ਥੈਲੇ ਤਾਂ ਕੇ ਲਾਤੇ ਉਹਨਾਂ ਨੇ ਜਾ ਕੇ ਪੀਡਬਲਯੂਡੀ ਡਿਪਾਰਟਮੈਂਟ ਵੱਲੋਂ ਪੁਲ ਨੂੰ ਜੋੜਨ ਵਾਸਤੇ, ਪੁਲ ਨੂੰ ਪੱਕਾ ਕਰਨ ਵਾਸਤੇ ਗੱਟਿਆਂ ਗੱਟਿਆਂ ਦੀ ਥਾਂ ਤੇ ਸਵਾਹ ਦੇ ਥੈਲੇ ਲਾਤੇ।
ਹਾਂਜੀ ਹਾਂਜੀ ਅੱਛਾ ਜੀ, ਗੱਟੇ ਦੀ ਗੱਟੇ ਦੀ
ਨੋਟਿਸ ਚਾਹੀ ਗੱਲ?
ਨਹੀਂ, ਸਵਾਹ ਦੇ ਥੱਲੇ ਕਿਹੜੀ ਮਿਰਜ਼ਾਪੁਰ ਦੇ ਵਿੱਚ?
ਇਹ ਨਾ ਜਿਹੜਾ ਐਵਿਕਸ਼ਨ ਨੋਟਿਸ ਹੈ, ਜਿਹੜੇ ਐਮਐਲਏ ਸਾਹਿਬ ਕੋਲ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਅਲਾਟ ਹੋਈ ਆ, ਉਸ ਸੰਬੰਧ 'ਚ ਸਰਕਾਰ ਨੇ ਐਵਿਕਸ਼ਨ ਨੋਟਿਸ ਕੱਢਿਆ ਵੀ ਇਹਨੂੰ ਖਾਲੀ ਕੀਤਾ ਜਾਵੇ। ਉਸ ਸੰਬੰਧ 'ਚ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ, ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ, ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਗੇੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੂੰ ਕੋਰਟ ਕੇਸ ਦੱਸ ਕੇ ਵੀ ਆਹ ਕੇਸਿਸ ਆਲਰੇਡੀ ਪੈਂਡਿੰਗ ਆ, ਸਵੇਰ ਵਾਸਤੇ ਲੱਗੇ ਹੋਏ।
ਕਿਹੜੀ ਕਿਹੜੀ ਕਮਿਸ਼ਨ ਮੈਂਬਰ ਕਿਹੜਾ ਸੀਗਾ ਜੀ?
ਸਰ, ਕੌਣ ਕੌਣ ਹੈ ਕਮੇਟੀ ਮੈਂਬਰ ਦੇ ਵਿੱਚ?
ਇਹ ਇੱਕ ਤਾਂ ਮੈਂ ਕਿਹਾ ਮੈਡਮ ਪੂਡਾ ਨੇ, ਏਸੀਏ ਪੂਡਾ, ਇੱਕ ਨਾਲ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਹਿਸੀਲਦਾਰ ਸਾਹਿਬ, ਉਹਨਾਂ ਦਾ ਨਾਂ ਨਹੀਂ ਮੈਨੂੰ ਅਜੇ।
ਕੀ ਆਰਡਰਸ ਤੋਂ ਬਾਅਦ ਹੋਣ ਲੱਗੇ ਇਹ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਾਂ ਹਾਲੇ ਪੈਂਡਿੰਗ?
ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਨੂੰ ਤੁਹਾਡੀ ਕੈਂਸਲ ਕਰ ਦਿੱਤੀ ਗਈ ਆ ਅਲਾਟਮੈਂਟ, ਤੇ ਉਸ ਆਰਡਰ ਨੂੰ ਅਸੀਂ ਚੈਲੰਜ ਕੋਰਟ ਵਿੱਚ ਕੀਤਾ ਹੋਇਆ, ਜਿਹੜੀ ਕੱਲ੍ਹ ਵਾਸਤੇ ਮਾਣਯੋਗ ਅਦਾਲਤ ਵਿੱਚ ਪੈਂਡਿੰਗ ਹੈ।
ਕਿੰਨੇ ਦਿਨ ਦਾ ਨੋਟਿਸ ਹੈ ਜੀ ਇਹ?
ਭੁੱਲਰ ਸਾਹਿਬ, ਤਿੰਨ ਤਿੰਨ ਮਹੀਨੇ ਦਾ ਟਾਈਮ ਸਰ, ਤਿੰਨ ਮਹੀਨੇ ਦਾ ਵੈਸੇ ਟਾਈਮ ਹੁੰਦਾ
ਕਿੰਨੇ ਦਿਨ ਦਾ ਨੋਟਿਸ ਹੈ?
ਵੈਸੇ ਜਿਹੜਾ ਪੀਪੀ ਐਕਟ ਕਹਿੰਦਾ ਉਹ ਤੀਹ ਦਿਨ ਦਾ ਟਾਈਮ ਹੁੰਦਾ, ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ, ਉਸ ਕਰਕੇ ਅਸੀਂ ਕੋਰਟ ਵਿੱਚ ਗਏ।
ਜੀ।
ਹਾਲੇ ਨੋਟਿਸ ਦਾ ਕੋਈ ਟਾਈਮ ਨਹੀਂ?
ਨੋਟਿਸ ਦਾ ਕੋਈ ਟਾਈਮ ਨਹੀਂ, ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ।
ਤੁਸੀਂ ਕਿਵੇਂ ਵੇਖ ਰਹੇ ਹੋ ਵਕੀਲ ਸਾਹਿਬ, ਕਿਉਂਕਿ ਅ, ਧਰਮ ਪਤਨੀ ਨੂੰ ਨਜ਼ਰਬੰਦ ਕਰਨਾ ਕਿਉਂ?
ਸਰ, ਕੀ ਕੋਈ
ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ?
ਨਹੀਂ, ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸੇ ਐਫ ਆਈ ਆਰ 'ਚ ਨੇਮਡ ਨਹੀਂ ਹੈਗੇ, ਤੇ ਨਜ਼ਰਬੰਦ ਵੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ, ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ, ਹਾਈ ਕੋਰਟ 'ਚ ਵੀ ਰਿਟ ਪੈਂਡਿੰਗ ਆ।
ਹੂੰ।
ਬਾਕੀ ਤੁਹਾਨੂੰ ਪਤਾ ਹੀ ਹੈ ਜਦੋਂ ਐਫ ਆਈ ਆਰ ਹੋ ਜਾਂਦੀਆਂ ਫਿਰ ਪੁਲਿਸ ਕੋਲ ਕਈ ਟੈਕਟਿਕਸ ਹੁੰਦੇ ਆ, ਪ੍ਰੈਸ਼ਰ ਟੈਕਟਿਕਸ ਹੁੰਦੇ ਆ, ਜਿਹੜੇ ਕਿ ਆਲਰੇਡੀ ਚੱਲ ਰਹੇ ਆ।
ਬੱਚੇ ਬੇਟੇ ਨੂੰ ਵੀ ਕੀਤਾ ਗਿਆ ਜੀ ਹਾਊਸ ਅਰੈਸਟ, ਕੀ ਉਹ ਕਿੱਥੇ ਨੇ ਬੇਟਾ?
ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਗੱਲ
ਬੇਟਾ ਬੇਟੇ ਨੂੰ ਇਹਨਾਂ ਨੇ ਅਕਿਊਜ਼ਡ ਬਣਾ ਲਿਆ ਹੈ ਇੱਕ ਸੌ ਚੁਹੱਤਰ ਨੰਬਰ ਐਫ ਆਈ ਆਰ, ਪਰ ਉਹ ਅਜੇ ਨਹੀਂ ਅਰੈਸਟਡ,
ਉਹ ਵੀ ਹਲੇ ਮਤਲਬ ਗ੍ਰਿਫਤ ਤੋਂ ਬਾਹਰ ਹੈ।
ਉਹ ਵੀ ਗ੍ਰਿਫਤ ਤੋਂ ਬਾਹਰ ਨੇ।
ਸਰ, ਵਾਰੰਟ ਜਾਰੀ ਕੀਤੇ ਗਏ ਨੇ ਸਿਵਲ ਲਾਈਨ ਪੁਲਿਸ ਥਾਣੇ ਵੱਲੋਂ, ਜਿਸ ਤਰ੍ਹਾਂ ਗੱਲ ਆ ਰਹੀ ਸੀ ਜਸ਼ਨ ਦੀ?
ਇਹ ਕੋਰਟ ਨੇ ਕੀਤੇ ਗਏ, ਸਾਡੇ ਕੋਲ ਜਿਹੜੇ ਸਰਦਾਰ ਹਰਜੋਤ ਸਿੰਘ ਗਿੱਲ ਦੀ ਕੋਰਟ ਆ, ਮੈਜਿਸਟ੍ਰੇਟ ਸਾਹਿਬ, ਉਹਨਾਂ ਨੇ ਵਾਰੰਟ ਜਾਰੀ ਕੀਤੇ।
ਇੱਕ ਜ਼ਮਾਨਤ ਅਰਜੀ ਸਰ ਹਾਈ ਕੋਰਟ ਜਾ ਰਹੇ ਹੋ?
ਜ਼ਮਾਨਤ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ 'ਚ ਡਿਸਮਿਸ ਹੋ ਚੁੱਕੀ ਹੈ, ਹੁਣ ਅਸੀਂ ਹਾਈ ਕੋਰਟ 'ਚ ਆਉਣ ਵਾਲੇ ਦਿਨਾਂ ਵਿੱਚ ਬੇਲ ਐਪਲੀਕੇਸ਼ਨ ਫਾਈਲ ਕਰਾਂਗੇ।
ਹਰਮੀਤ ਸਿੰਘ ਪਠਾਨ ਮਾਜਰਾ ਨਾਲ ਕੋਈ ਸੰਪਰਕ ਹੋ ਸਕਿਆ ਜੀ? ਕੀ ਕਹਿ ਰਹੇ ਨੇ ਉਹ?
ਨਹੀਂ, ਕੋਈ ਸੰਪਰਕ ਨਹੀਂ ਹੈ ਕਿਸੇ ਦਾ, ਸਾਡਾ ਤਾਂ ਹੈ ਨਹੀਂ ਉਹਦੇ ਨਾਲ ਸੰਪਰਕ।
ਠੀਕ
ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਅੱਗੇ ਕੀਤੀ ਜਾ ਰਹੀ ਹੈ ਕਾਰਵਾਈ? ਕੀ ਲੱਗਦਾ ਵੀ ਉਹਦਾ ਵਿਵਹਾਰ ਠੀਕ ਹੈ?
ਪ੍ਰਸ਼ਾਸਨ ਦੇਖੋ ਨੋਟਿਸ ਕੱਢ ਰਹੇ ਆ ਜੀ, ਕੋਠੀ ਦੀ ਜਿਹੜੀ ਹੈਗੀ ਆ ਕੈਂਸਲ ਕਰ ਦਿੱਤੀ ਗਈ ਆ, ਅਲਾਟਮੈਂਟ ਕੈਂਸਲ ਹੋ ਚੁੱਕੀ ਆ। ਅਜੇ ਤੱਕ ਤਾਂ ਇਹੀ ਪ੍ਰਸ਼ਾਸਨ ਵੱਲੋਂ, ਬਾਕੀ ਐਫ ਆਈ ਆਰ ਦਰਜ ਨੇ, ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ, ਕੋਈ ਬੇਲ ਫਾਈਲ ਹੋ ਰਹੀਆਂ ਨੇ, ਕੋਈ ਡਿਸਮਿਸ ਹੋ ਰਹੀਆਂ, ਕੋਈ ਹਾਈ ਕੋਰਟ ਜਾ ਰਹੀਆਂ ਨੇ, ਕੁਝ ਪੈਂਡਿੰਗ ਚੱਲ ਰਹੀਆਂ।
ਠੀਕ।
ਸੁਨੀਲ ਜਾਖੜ ਜੀ ਮੇਰੇ ਬਾਰੇ ਬਹੁਤ ਮਾੜਾ ਬੋਲ ਰਹੇ ਸੀ, ਬਹੁਤ ਦੁੱਖ ਲੱਗਾ, ਕਿਉਂਕਿ ਮੈਂ ਸ੍ਰੀ ਸੁਨੀਲ ਜਾਖੜ ਜੀ ਬਹੁਤ ਸਤਿਕਾਰਯੋਗ, ਬਹੁਤ ਸਿਆਣੇ, ਬਹੁਤ ਸਮਝਦਾਰ ਸਮਝਦਾ ਸੀ, ਪਰ ਉਹ ਇਸ ਇੰਨੀ ਘਟੀਆ ਰਾਜਨੀਤੀ ਦੇ ਉੱਤੇ ਇੰਨੀ ਘਟੀਆ ਗੱਲ ਕਰਨਗੇ, ਸੋ ਬਹੁਤ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ।
ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਪੰਜਾਬ ਆਏ, ਅਸੀਂ ਉਹਨਾਂ ਨੂੰ, ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ, ਉਹਨਾਂ ਦਾ ਸਵਾਗਤ ਕੀਤਾ। ਉੱਥੇ ਸਾਰੀ ਗੱਲਬਾਤ ਹੋਈ। ਉੱਥੇ ਮੈਂ ਕੋਈ ਆਪਣੇ ਬਾਰੇ ਨਹੀਂ ਗੱਲ ਰੱਖੀ, ਮੈਂ ਉਹਨਾਂ ਨੂੰ ਪੰਜਾਬ ਦੇ ਕਿਸਾਨ ਭਰਾਵਾਂ ਲਈ, ਪੰਜਾਬ ਦੇ ਗਰੀਬ ਪਰਿਵਾਰਾਂ ਵਾਸਤੇ ਮੰਗ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ, ਕਿਸ ਪੰਜਾਬ ਨੂੰ ਬਹੁਤ ਥੋੜ੍ਹਾ ਤੁਸੀਂ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਰਿਲੀਫ ਫੰਡ ਦੇ ਕੇ ਜਾ ਰਹੇ ਹੋ, ਬਹੁਤ ਥੋੜ੍ਹਾ ਹੈ, ਕਿਉਂਕਿ ਤੁਸੀਂ ਆਪ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਜਦੋਂ ਪਾਕ ਹਿਮਾਚਲ ਦਾ ਵੀ ਨੁਕਸਾਨ ਬਹੁਤ ਘੱਟ ਹੈ, ਹਿਮਾਚਲ ਦੇ ਨਾਲੋਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੈਂ ਦੇਖ ਕੇ ਆ ਰਿਹਾ। ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ 'ਚ ਦੱਸਿਆ। ਸੋ ਬਹੁਤ ਦੁੱਖ ਲੱਗਾ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ, ਉਹ ਤੇ ਸਾਨੂੰ ਪੰਜਾਬੀਆਂ ਨੂੰ, ਪੰਜਾਬ ਨੂੰ ਨਫ਼ਰਤ ਕਰਦੇ ਹੀ ਸੀ, ਪਰ ਕੱਲ੍ਹ ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮਜ਼ਾਕ ਕਰ ਰਹੇ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਆ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ ਪੌਣੇ ਤਿੰਨ ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ। ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ, ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ ਤਿੰਨ ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ। ਔਰ ਤਿੰਨ ਅਹਿਮ ਮਹਿਕਮੇ ਮੇਰੇ ਕੋਲ ਪੰਜਾਬ ਦੇ ਹੋਣ ਤੇ ਪੰਜਾਬ ਦੇ ਬੀਜੇਪੀ ਦੇ ਸਟੇਟ ਦੇ ਪ੍ਰਧਾਨ ਕਹਿ ਰਹੇ ਹੋਣ ਕਿ ਮੈਂ ਤੇ ਜਾਣਦਾ ਹੀ ਮੁੰਡੀਆਂ ਕੌਣ, ਮੈਨੂੰ ਤੇ ਪਤਾ ਨਹੀਂ ਉਹਨਾਂ ਕੋਲ ਕਿਹੜਾ ਡਿਪਾਰਟਮੈਂਟ। ਜੇ ਉਹਨਾਂ ਨੂੰ ਪੰਜਾਬ ਸਰਕਾਰ ਚਲਾਉਂਦੇ ਹੋਏ ਨੁਮਾਇੰਦਿਆਂ ਦੇ ਨਹੀਂ ਪਤਾ, ਜੇ ਉਹਨਾਂ ਨੂੰ ਇੰਨੀ ਉਹ ਨਫ਼ਰਤ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਕੀ ਪਿਆਰ ਕਰਦੇ ਹੋਣ, ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕੀ ਪਿਆਰ ਕਰਦੇ ਹੋਣਗੇ? ਕਿਉਂਕਿ ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ, ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਪਹਿਲੇ ਦਿਨ ਤੋਂ ਹੀ ਪੰਜ ਹਫ਼ਤੇ ਦੇ ਕਰੀਬ ਹੋ ਗਏ ਅਸੀਂ ਸਾਰੇ ਪੂਰੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ ਸੀ, ਖੜੇ ਹਾਂ, ਖੜੇ ਰਵਾਂਗੇ। ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ, ਇੱਕ ਫਸਲ ਨਹੀਂ, ਝੋਨੇ ਦੀ ਫਸਲ ਨਹੀਂ ਰੁੜ ਗਈ ਇਕੱਲੀ।